ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਟੂਰਨਾਮੈਂਟ ਕਰਾਇਆ ਸੀ, ਮੈਨੂੰ ਉਮੀਦ ਆ 2.5-3 ਕੁ ਮਹੀਨੇ ਹੋ ਗਏ, ਫਤਿਹ ਰੁਸਤਮ ਕਬੱਡੀ ਕਲੱਬ ਪਿੰਡ ਜੰਡ। ਉਦੋਂ ਆਪਣੇ ਬੱਚੇ 45 ਕਿਲੋ, 55 ਕਿਲੋ ਤੇ 65 ਕਿਲੋ ਟੀਮਾਂ 'ਚ ਮੈਚ ਖੇਡੇ ਸੀ। ਤਕਰੀਬਨ ਤੁਸੀਂ ਕਿਆ ਕਿਲੋ ਖੇਡ ਕੇ ਆਏ ਹੋ ਰਾਹੁਲ? 45 ਕਿਲੋ। 45 ਕਿਲੋ 'ਚ ਇਹਨਾਂ ਨੇ ਜਾਣੀ ਉਦੋਂ ਬਾਹਰਲੇ ਦੋ ਦੋ ਖਿਲਾਏ ਸੀ ਤੇ ਇਹਨਾਂ ਦੀ ਜਾਣੀ ਕੋਈ ਪਰਫਾਰਮੈਂਸ ਹੈ ਨਹੀਂ ਸੀ। ਮਤਲਬ ਬਾਹਰਲਿਆਂ ਨੇ 65 ਲਏ ਸੀ, ਤੁਹਾਨੂੰ ਪਤਾ ਇੱਕ ਜਾਫੀ ਸੀ, ਇੱਕ ਰੇਡਰ ਸੀ, ਹਨਾ। ਤੇ ਉਹ ਜਿਹੜੀ ਟੀਮ ਜਿੱਤੀ ਸੀ, ਮੁੰਡੇ ਖੜਕ ਹੁਣੀ ਨੇ ਬਹੁਤ ਵਧੀਆ ਖੜਕਾ, ਜਾਫੀ ਕੀ ਸੀ, ਗੋਲੀ ਚਿੜੀ, ਚਿੜੀ ਆ ਮੁੰਡਾ, ਉਹ ਅਸੀਂ ਘਲਾਏ ਸੀ। ਤੇ ਉਹਨਾਂ ਨਾਲ ਇਹਨਾਂ ਦਾ ਮੈਚ ਕਿਹੜਾ ਪਿੰਡ ਸੀ? ਜੜਤੌਲੀ। ਆ 5 ਕੁ ਦਿਨ ਹੋਇਆ, ਉਹਨਾਂ ਨਾਲ ਇਹਨਾਂ ਦਾ ਫਾਈਨਲ ਮੈਚ ਸੀ ਤੇ ਬਹੁਤ ਟਫ ਮੈਚ ਲੱਗਿਆ, ਬਹੁਤ ਵਧੀਆ ਮੈਚ ਖੇਡੇ ਇਹ। ਇਹ ਅੱਧੇ ਪੁਆਇੰਟ ਤੇ ਲੂਜ਼ ਕੀਤਾ ਇਹਨਾਂ ਨੇ, ਬਹੁਤ ਜੱਫੇ ਲਾਏ ਆ, ਬਹੁਤ ਕੌਡੀਆਂ ਵਧੀਆ ਪਾਈਆਂ। ਮਤਲਬ ਕਿ ਇਹਨਾਂ ਨੇ 2 ਮਹੀਨੇ ਦੇ ਵਿੱਚ ਵਿੱਚ, 2-2.5 ਮਹੀਨੇ ਦੇ ਵਿੱਚ ਵਿੱਚ ਸੁਪਰਸਟਾਰਾਂ ਦੇ ਬਰਾਬਰ ਖੜ ਗਏ ਆ ਕੇ। ਇਹ ਪ੍ਰਾਪਤੀ ਆ ਹੁਣ ਜਿਹੜਾ ਇੱਥੇ ਰਹਿੰਦਾ ਉਹਦੀ। ਮੈਚ ਕੱਢ ਕੇ ਦੇਖ ਲਿਓ, ਸਾਡੇ ਵਾਲਾ ਮੈਚ ਕੱਢ ਕੇ ਦੇਖ ਲਿਓ, ਉਹ ਖੇਡਦੇ ਆ ਸਾਡੀ ਟੀਮ 'ਚ। ਉਦੋਂ ਬਾਅਦ 2.5 ਮਹੀਨੇ ਬਾਅਦ ਉਹਨਾਂ ਦੇ ਨਾਲ ਹੀ ਮੈਚ ਹੁੰਦਾ, ਉਹ ਮੈਚ ਅੱਧੇ ਪੁਆਇੰਟ ਤੇ ਲੂਜ਼ ਕਰਦੇ ਆ ਇਹ। ਬਹੁਤ ਕੰਪੀਟੀਸ਼ਨ, ਬਹੁਤ ਜੱਫੇ ਲਾਏ ਇਹਨਾਂ ਨੇ, ਕੌਡੀਆਂ ਹੀ ਭੱਜਿਆ ਹੈ ਜੀ। ਉਹ ਮੁੰਡਿਆਂ ਨਾਲ ਮਿਲਾਉਂਦੇ ਆਪਾਂ। ਉਹਨੂੰ ਭੇਜ ਪਹਿਲਾਂ। ਆ ਜਾ, ਆ ਜਾ, ਤੂੰ ਆ ਜਾ, ਸੰਗੀ ਦਾ ਨਹੀਂ ਹੁੰਦਾ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠੋ ਪੁੱਤ। ਹਾਂ, ਪਿੰਡ ਕਿਹੜਾ ਪੁੱਤ ਆਪਣਾ? ਉੱਚੀ ਬੋਲੀ ਜਾ, ਉੱਚੀ ਬੋਲ।
ਮੇਰਾ ਜੀ ਬਠਲਾਣਾ। ਬਠਲਾਣਾ।
ਬਠਲਾਣਾ ਕਿਹੜਾ ਜ਼ਿਲ੍ਹਾ?
ਮੋਹਾਲੀ।
ਜ਼ਿਲ੍ਹਾ ਮੋਹਾਲੀ, ਪਿੰਡ ਬਠਲਾਣਾ।
ਬਠਲਾਣਾ।
ਉਮਰ ਕਿੰਨੀ ਹੋ ਗਈ?
ਮੇਰੀ 15 ਜੀ।
15 ਸਾਲ। ਸਕੂਲ ਚ ਕਿੰਨਵੀਂ ਚ ਪੜ੍ਹਦਾ?
ਮੈਂ 8ਵੀਂ 'ਚ ਜੀ।
8ਵੀਂ ਚ, ਇੱਥੇ ਪੜ੍ਹਦਾ?
ਹਾਂਜੀ ਬਾਈ।
ਕਿੰਨਾ ਚਿਰ ਹੋ ਗਿਆ ਅਕੈਡਮੀ ਚ ਆਏ ਨੂੰ?
ਮੈਨੂੰ ਸਾਲ ਹੋਣੇ ਵਾਲਾ ਜੀ।
ਸਾਲ ਹੋਣ ਵਾਲਾ। ਉਦੋਂ weight ਕਿੰਨਾ ਸੀ?
ਉਦੋਂ ਜੀ 37 ਕੁ ਕਿੱਲੋ, 35-37 ਕਿੱਲੋ ਸੀ।
35 ਕਿਲੋ, 37।
ਹਾਂਜੀ।
ਹੁਣ?
ਹੁਣ ਹੈ ਜੀ 46 ਕਿੱਲੋ ਜੀ।
46 ਕਿਲੋ, ਮਤਲਬ 10 ਕਿਲੋ ਵੱਧ ਗਿਆ, ਹਨਾ?
ਹਾਂਜੀ।
ਹਾਂ, ਤੇ ਉਦੋਂ ਜਿਹੜੀ ਆਪਾਂ 45 ਕਿਲੋ ਖੇਡੇ ਸੀ ਪਿੰਡ,
ਹਾਂਜੀ, ਹਾਂਜੀ, ਪਿੰਡ 'ਚ 45 ਕਿੱਲੋ।
ਉਹਨਾਂ ਨੇ 65 ਲਏ ਸੀ ਖੜਕ ਉਹਨਾਂ ਨੇ।
ਹਾਂਜੀ, ਅਸੀਂ ਕੁਛ ਨਹੀਂ ਕਰਿਆ।
ਤੁਸੀਂ ਤਾਂ ਕੁਛ ਨਹੀਂ ਕੀਤਾ ਸੀ ਉਦੋਂ?
ਨਾ ਜੀ।
ਉਦੋਂ ਫਿਰ ਹੁਣ 2.5 ਮਹੀਨੇ ਬਾਅਦ, 2 ਤਾਂ 2.5 ਮਹੀਨੇ ਬਾਅਦ ਤੁਹਾਡਾ ਮੈਚ ਲੱਗਿਆ ਉਹਨਾਂ ਨਾਲ, ਖੜਕ ਉਹਨਾਂ ਨਾਲ।
ਹਾਂਜੀ।
ਖੜਕ ਸੀ, ਚਿੜੀ ਸੀ, ਚਿੜੀ ਸੀ ਮੁੰਡਾ ਨਾ, ਤੇ ਉਹ ਪੁਰਾਣੇ ਵੀ ਖੇਡਦੇ ਆਉਂਦੇ ਆ, ਵਧੀਆ ਨੇ ਮੁੰਡੇ, ਬਹੁਤ ਸੁਪਰਸਟਾਰ ਨੇ ਆਪਦੇ ਵੇਟ 'ਚ।
ਹਾਂਜੀ, ਹਾਂਜੀ। ਹਾਂਜੀ।
ਫਿਰ ਤੁਹਾਡਾ ਮੈਚ ਫਾਈਨਲ ਲੱਗਿਆ ਉਹਨਾਂ ਨਾਲ?
ਸੈਮੀ ਸੀ ਜੀ, ਸੈਮੀ।
ਸੈਮੀ।
ਹਾਂਜੀ।
ਸੈਮੀ। ਤੇ ਕਿਵੇਂ ਰਿਹਾ ਮੈਚ?
ਮੈਚ ਜੀ ਅੱਧੇ ਪੁਆਇੰਟ ਪਿੱਛੇ ਹਾਰੇ ਜੀ।
ਅੱਛਾ, ਅੱਧੇ ਪੁਆਇੰਟ। ਤੂੰ ਕਿੰਨੇ ਹੱਥ ਲੱਗਿਆ?
ਮੈਂ ਜੀ 3 ਜੀ।
3 ਹੱਥ।
ਹਾਂਜੀ।
ਕਿੰਨੇ ਜੱਫੇ ਲਾਏ?
2 ਜੀ।
ਕਿਹਨੂੰ ਲਾਏ ਜੱਫੇ?
ਇੱਕ ਖੜਕ ਨੂੰ ਲਾਇਆ ਸੀ ਜੀ, ਇੱਕ ਦੂਏ ਮੁੰਡੇ ਨੂੰ ਲਾਇਆ ਸੀ ਜੀ।
ਠੀਕ ਆ, ਗੁੱਡ, ਵਧੀਆ। ਤੇ ਮਤਲਬ 2 ਮਹੀਨੇ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਮਿਲਿਆ, ਹਨਾ?
ਹਾਂਜੀ ਬਾਈ।
ਤੇ ਠੀਕ ਆ, ਓਕੇ। ਆ ਜਾ ਵੀ ਰੇਡਰ। ਇਹ ਆ ਜੀ ਮੁੰਡਾ ਰੇਡਰ, ਇਹ ਆਪਣੇ ਕੋਲ ਹੈਗਾ। ਇਹਨੂੰ ਵੀ ਕਿੰਨਾ ਚਿਰ ਹੋ ਗਿਆ? ਹਾਂ ਵੀ ਨੌ ਕੀ ਹੈ ਤੇਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੈਠੋ ਪੁੱਤ। ਇਹ ਵੀ ਕੇਸਾਂ ਧਾਰੀ ਇੱਥੇ ਹੀ ਹੋਇਆ, ਉਹਨੇ ਵੀ ਕੇਸ ਇੱਥੇ ਰੱਖਿਆ ਆਪਣੇ ਕੋਲ ਆ ਕੇ, ਮਹਾਰਾਜ ਦੀ ਕਿਰਪਾ ਹੋਈ ਆ। ਹਾਂ, ਕਿਹੜਾ ਪਿੰਡ ਆ ਪੁੱਤ?
ਮੌੜ ਕਲਾਂ ਜੀ।
ਮੌੜ ਕਲਾਂ, ਜ਼ਿਲ੍ਹਾ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਕਿੰਨਾ ਚਿਰ ਹੋ ਗਿਆ ਅਕੈਡਮੀ ਜਾਏ ਨੂੰ?
2 ਸਾਲ ਹੋਣ ਵਾਲੇ ਜੀ।
2 ਸਾਲ। ਕਿੰਨਾ weight ਸੀ ਪਹਿਲਾਂ?
28 ਕੁ ਕਿੱਲੋ ਸੀਗੇ ਜੀ।
28 ਕਿੱਲੋ। ਹੁਣ?
ਹੁਣ 45 ਕੁ।
45 ਕਿੱਲੋ। ਮਤਲਬ ਵਧੀਆ weight grow ਹੋਇਆ।
ਹਾਂ ਜੀ।
ਤੇ ਉੱਥੇ ਕਈ ਕੌਡੀਆਂ ਕਿਵੇਂ ਰਹੀਆਂ?
ਵਧੀਆ ਜੀ।
ਅੱਛਾ, ਤੇ ਖੜਕ ਉਹਨਾਂ ਨਾਲ ਹੀ ਮੈਂ ਸੀ?
ਹਾਂ ਜੀ।
ਠੀਕ ਹੈ। ਤੂੰ ਕੌਡੀ ਪਾਉਂਦਾ ਸੀ?
ਹਾਂ, ਇੱਕ ਹੋਰ ਸੀ ਹਰਿਆਣੇ ਵਾਲੇ।
ਇੱਕ ਹਰਿਆਣੇ ਵਾਲਾ ਸੀ।
ਹਾਂ।
ਤੇ ਕਿੰਨੇ ਫਿਰ ਜੱਫੇ ਕਿੰਨੇ ਕੁ ਲੱਗੇ?
ਜੱਫਾ ਇੱਕ ਲੱਗਿਆ ਸੀਗਾ।
ਅੱਛਾ, ਮੈਚ ਵਧੀਆ ਖੇਡੇ ਪੂਰਾ?
ਹਾਂਜੀ।
Very good. ਇਹ ਆ ਜੀ ਪ੍ਰਾਪਤੀ। ਇਹ ਬੱਚੇ ਹੁਣ ਸਾਲ ਜਿਹੜੇ ਸਾਲ ਸਾਲ ਲਾਉਂਦੇ ਆ, ਉਹ ਹਰੇਕ ਫੀਲਡ ਦੇ ਵਿੱਚ ਸਾਡੇ ਬੱਚੇ ਰਿਜ਼ਲਟ ਦਿੰਦੇ ਆ। ਹੁਣ ਜਿਹੜੇ ਕਹਿੰਦੇ ਆ ਵੀ 2 ਮਹੀਨੇ ਲਾ ਕੇ, 3 ਮਹੀਨੇ ਲਾ ਕੇ, 6 ਮਹੀਨੇ ਲਾ ਕੇ, ਉਹ ਤਾਂ ਨਾਲੇ ਤਾਂ ਸਾਡਾ ਟਾਈਮ ਖਰਾਬ ਕਰਦੇ ਆ, ਨਾਲੇ ਆਪਦਾ ਟਾਈਮ ਖਰਾਬ ਕਰਦੇ ਆ। ਠੀਕ ਆ ਜੀ। ਹੁਣ ਆਹ ਬੱਚਾ 2 ਸਾਲ ਹੋ ਗਿਆ, ਇਹ ਆਪਦੀ ਫੀਲਡ ਦੇ ਵਿੱਚ ਪੂਰਾ ਫਿੱਟ ਆ। ਇਹਨੂੰ ਜਾਫ ਤੇ ਲਾ ਦਿਓ, ਇਹਨੂੰ ਕੌਡੀ ਤੇ ਲਾ ਦਿਓ, ਇਹ ਰਿਜ਼ਲਟ ਕੱਢੂਗਾ ਕੱਢੂਗਾ। ਹੁਣ ਜਿਨ੍ਹਾਂ ਨਾਲ ਇਹਨਾਂ ਨੇ ਇਹ ਖੇਡੇ ਆ, ਉਹ ਮੈਨੂੰ ਉਮੀਦ ਆ ਮੇਰੇ ਹਿਸਾਬ 'ਚ ਬਈ 2-3 ਸਾਲ ਦੇ 45 ਕਿਲੋ ਖੇਡ ਰਹੇ ਆ, ਹਨਾ, ਸ਼ਾਇਦ ਮੈਂ ਜਿੱਥੇ ਮੇਰੀ ਵਿਚਾਰ ਆ। ਇਹ ਐਤਕੀ ਸਾਲ ਇਹਨੇ ਸਟਾਰਟ ਕੀਤੀ ਆ, ਪਹਿਲਾ ਸਾਲ ਆ ਇਹਨਾਂ ਦਾ। ਉਹ ਟੀਮ ਦੇ ਵਿੱਚ 2 ਪਲੇਅਰ ਬਾਹਰੋਂ ਖੇਡਦੇ ਸੀ, ਆਪਣੀ ਇਹ ਅਕੈਡਮੀ ਦੀ ਟੀਮ ਸੀ ਵੀ ਇਹ ਇੱਥੇ ਸਟਾਰਟ ਕੀਤੀ ਇਹਨਾਂ ਨੇ ਕਬੱਡੀ, ਮਾੜੀ ਮੋਟੀ ਖੇਡਦੇ ਸੀ ਪਹਿਲਾਂ। ਤੇ ਇਹਨਾਂ ਨੇ ਇੱਥੇ ਅਕੈਡਮੀ ਵਾਲੇ ਪਲੇਅਰਾਂ ਨੇ ਸੁਪਰ ਸਟਾਰਾਂ ਨੂੰ ਫੁੱਲ ਟੱਕਰ ਦਿੱਤੀ ਪੂਰੀ। ਹੈ ਜੀ, ਕੋਈ ਬਾਹਰਲਾ ਨਹੀਂ ਖਿਲਾਇਆ, ਅਕੈਡਮੀ ਦੇ ਪਲੇਅਰ ਸੀ। ਵਿੱਚ ਤਾਂ ਬਾਹਲੇ ਬੱਚੇ ਇਹ ਨੇ ਜਿਹੜੇ ਛੋਟੇ ਨੇ ਵੀ ਡੰਡ ਵੀ ਇੱਥੇ ਹੀ ਲਾਉਣਾ ਸਿੱਖੇ ਨੇ। ਹੈ ਜੀ, ਇਹ ਪ੍ਰਾਪਤੀ ਆ ਤੇ ਬਹੁਤ ਵਧੀਆ ਪੁੱਤ। ਠੀਕ ਆ, ਆ ਜਾ ਰੱਬੋ। ਰੱਬੋ ਕਿੱਥੇ ਆ? ਤੂੰ ਆ ਜਾ ਖਾਲਸਾ। ਤੇ ਹੋਰ ਸੁਪਰਸਟਾਰ ਨੂੰ ਤੁਹਾਨੂੰ ਮਿਲਾਉਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬੈਠੋ ਪੁੱਤ। ਤੇ ਜੀ ਆਪਣਾ weight ਕਿੰਨਾ?
ਆਪਣਾ ਜੀ 57 ਕਿੱਲੋ ਹੋ ਗਿਆ ਜੀ ਹੁਣ।
ਅੱਛਾ, ਪਿੰਡ?
ਪਿੰਡ ਹਰੀਨਗਰ ਖੇੜਕੀ ਜੀ।
ਹਰੀਨਗਰ।
ਖੇੜਕੀ ਜੀ।
ਇਹ ਕਿੱਥੇ ਆ?
ਇਹ ਪਟਿਆਲੇ ਚ ਹੈ ਜੀ।
ਪਟਿਆਲੇ ਆ, ਜ਼ਿਲ੍ਹਾ ਪਟਿਆਲਾ।
ਹਾਂਜੀ ਬਾਈ ਜੀ।
ਕਿੰਨਾ ਚਿਰ ਹੋ ਗਿਆ?
ਮੈਂ 1 ਸਾਲ 1 ਮਹੀਨਾ ਹੋ ਗਿਆ ਜੀ।
1 ਮਹੀਨਾ।
13 ਮਹੀਨੇ ਹੋ ਗਏ।
ਠੀਕ। ਕਿੰਨਾ weight ਸੀ ਪਹਿਲਾਂ?
48 ਕੁ ਕਿੱਲੋ ਸੀਗਾ ਜੀ।
ਅੱਛਾ, ਹੁਣ?
ਹੁਣ 57 ਕੁ ਹੋ ਗਏ ਜੀ।
57।
ਹੁਣ ਕੌਡੀ ਜੀ ਇਹ 57 ਕਿਲੋ ਚ ਇੱਕ ਨੰਬਰ ਕੌਡੀ ਪਾਉਂਦਾ, ਕਿਤੇ ਕੀ ਕਹਿਣਾ ਇੱਕ ਅੱਧਾ ਜੱਫਾ ਹੁੰਦਾ। ਬਹੁਤ ਵਧੀਆ ਪਰਫਾਰਮੈਂਸ ਦੇ ਰਹੇ ਆ ਬੱਚੇ। ਤੇ ਉਹ ਪੜ੍ਹਦਾ ਪਲੱਸ 2 ਕਰ ਲਈ।
ਹਾਂਜੀ, ਪਲੱਸ 2 ਕਰ ਲਈ ਜੀ। ਹਾਂਜੀ।
ਚਲੋ ਠੀਕ ਆ ਜੀ, ਚਲੋ ਬਈ ਇੱਧਰ ਐਕਸਰਸਾਈਜ਼ ਕਰਨ ਲੱਗੇ ਆ। ਚਲੋ ਬਈ ਇਹ ਭੌਣੀ ਆ, ਅੱਜ ਗਰਾਊਂਡ ਹੈਗਾ ਗਿੱਲਾ, ਠੀਕ ਆ ਜੀ। ਬਾਕੀ ਰਨਿੰਗ ਕਰਨ ਭੇਜਤੇ ਬੱਚੇ, ਤੇ ਮੀਂਹ ਬਹੁਤ ਪਿਆ। ਬਾਬਾ ਫੋਨ ਦੇ ਦਿਓ ਬਾਬੇ ਨੂੰ। ਹਾਂ ਵੀ ਹਾਂ, ਚਲੋ ਚਲੋ ਚਲੋ, ਵੈਰੀ ਗੁੱਡ। ਹਾਂ ਡਾਊਨ ਰੱਖੋ ਦੂਜਾ, ਹਾਂ ਹਾਂ, ਡਬਲ ਥੱਲੇ ਡਾਊਨ, ਹਾਂ ਲੋਅਰ ਪੋਰਸ਼ਨ ਥੱਲੇ ਛੱਡਦੇ ਹੋਰ। ਹਾਂ ਇਹ ਤੁਸੀਂ ਖੜ ਕੇ ਵੀ ਲਾ ਸਕਦੇ ਹੋ, ਜਿਹੜੀ ਆ ਫਤਿਹ ਸਿੰਘ ਲਾ ਰਿਹਾ, ਖਾਲਸਾ ਲਾ ਰਿਹਾ, ਇਹ ਤੁਸੀਂ ਤਾਹਾਂ ਸਟੈਂਡ ਚੱਕ ਕੇ ਵੀ ਲਾ ਸਕਦੇ ਹੋ, ਠੀਕ ਹੈ ਨਾ। ਇਹ ਦੋ ਤਿੰਨ ਤੇ ਉਹ ਰੱਬੋਂ ਵਾਲਾ ਮੁੰਡਾ ਰੱਸਾ ਚੜ੍ਹਦਾ, ਤੇ ਜਿਹਨੇ ਉਹਦੇ ਇਹਨੇ ਮਾੜੀ ਸੱਟ ਖਾ ਲਈ ਸੀ, ਫਿਰ ਇਹਨਾਂ ਨੂੰ ਰਨਿੰਗ ਕਰਨ ਤੋਰਿਆ ਨਹੀਂ ਵੀ ਤੁਸੀਂ ਚਲੋ ਆਪਦਾ ਰੱਸਾ ਰੁੱਸਾ ਲਾ ਲਓ, ਹਨਾ। ਇਹਨੂੰ ਨਾਲੇ ਤੇਲ ਜਿਹਾ ਲਾਓ, ਇਹ ਚੂੰ ਚੂੰ ਕਿਉਂ ਕਰਦੀਆਂ ਨੇ, ਠੀਕ ਆ। ਨਾਲੇ ਚੈੱਕ ਕਰੋ ਤਾਹਾਂ ਜਾ ਕੇ ਬਾਬਾ।
ਕੋਈ ਨਹੀਂ, ਬਸ ਠੀਕ ਆ, ਟਾਈਮ ਆ ਤੂੰ।
Very good, very good, okay okay.
ਠੀਕ ਹੈ ਉਸਤਾਦ ਜੀ।
ਪਤਾ ਬਾਬਾ ਜੀ ਆਪਾਂ ਪਾਈਏ ਚਾਨਣਾ। ਇਹ ਰਾਜਦੀਪ ਸਿੰਘ ਬਾਬਾ ਜੀ ਸਾਡੇ ਜੰਟ ਪਿੰਡ ਤੋਂ, ਉੱਚੀ ਥੋੜ੍ਹਾ ਜਿਹਾ।
ਖਾਲਸਾ ਫਤਿਹ। ਹਾਂਜੀ
ਤੇ ਚਲੋ ਜਾਨੂੰ ਆਪਾਂ ਥੋੜ੍ਹੀ ਜਿਹੀ ਬਾਬਾ ਜੀ ਤੋਂ ਜਾਣਕਾਰੀ ਲੈ ਲੈਂਦੇ ਹਾਂ। ਆਪਣੇ ਨੇੜੇ ਗੁਰੂ ਘਰ ਕੋਪਰਹੀੜਾ ਜੀ, ਵੱਡਾ ਘੱਲੂਘਾਰਾ, ਹਾਂਜੀ ਰੀੜੇ, ਉਹਦੇ ਬਾਰੇ ਬਾਬਾ ਜੀ ਥੋੜ੍ਹਾ ਜਿਹਾ ਵਿਸਤਾਰ ਨਾਲ ਚਾਨਣਾ ਪਾਓ।
ਹਾਂਜੀ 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 ਹਾਂਜੀ, ਰੀੜੇ।
ਆਪਣੇ ਆਲੇ ਦੁਆਲੇ ਸੰਗਤ ਨੂੰ ਪਤਾ ਤਾਂ ਹੈਗਾ, ਚਲੋ ਛੋਟਿਆਂ ਨੂੰ ਪਤਾ ਲੱਗ ਜੂ।
ਇਹ ਹੋਇਆ 1761 ਜੀ, 61।
1761 ਚ,
ਹਾਂਜੀ, ਵਹੀਰ ਜਾਂਦੀ ਸਿੰਘਾਂ ਦੀ ਉਦੋਂ, ਮਤਲਬ ਬੱਚੇ ਵੀ ਨਾਲ ਸੀ, ਬਜ਼ੁਰਗ ਵੀ, ਔਰਤਾਂ ਵੀ, ਹੈ ਨਾ ਜੀ।
ਹਾਂਜੀ
ਅਬਦਾਲੀ ਆ ਗਿਆ, ਸਿੰਘਾਂ ਨੂੰ ਪਤਾ ਲੱਗਿਆ ਅਬਦਾਲੀ ਆ ਗਿਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਨਹੀਂ ਜਲਦੀ ਆ ਜਾਊਗਾ।
ਹਾਂਜੀ, ਠੀਕ ਆ ਜੀ,
ਅਬਦਾਲੀ ਵੀ ਪੂਰਾ ਸ਼ਾਤਰ ਸੀ ਪੂਰਾ, ਅਕਸਰ ਦੂਜੇ ਦਿਨ ਜਿਹੜਾ ਦੇਸ਼ ਚੱਲ ਕੇ ਲੜ ਕੇ ਲੜਨ ਆਉਂਦਾ ਸੀਗਾ।
ਹਾਂਜੀ ਹਾਂਜੀ,
ਉਹਨੇ ਅਚਾਨਕ ਅਟੈਕ ਕਰਤਾ ਇੱਥੇ।
ਠੀਕ ਆ ਜੀ।
ਆਹ ਰੀੜੇ ਕੋਲੇ ਆ ਕੇ।
ਹਾਂ, ਰਹੀੜੇ ਆ ਕੁੱਪ ਆਪਣਾ।
ਹਾਂ, ਰੀੜੇ ਨੂੰ ਇਹਦੇ ਪਾਲੇ ਪਾਸੇ।
ਅਹਿਮਦਗੜ੍ਹ ਦੇ ਵਿੱਚ ਨਹਿਰ ਤੋਂ ਪਰੇ।
ਹਾਂ ਹਾਂ ਹਾਂ, ਰੀੜੇ ਤੋਂ ਫਿਰ ਉਹ ਸਿੰਘਾਂ ਨੇ ਕੀ ਕੀਤਾ, ਬੱਚੇ ਤੇ ਬੀਬੀਆਂ ਨੂੰ ਵਿਚਾਲੇ ਲੈ ਲਿਆ, ਕੁੰਡਲ ਬਣਾ ਲਿਆ ਆਲੇ ਦੁਆਲੇ ਤੇ ਪੂਰਾ ਚੱਕਰ ਮਾਰ ਲਿਆ ਆਪਣੇ ਆਲੇ ਦੁਆਲੇ।
ਹਾਂ। ਹਾਂ, ਕੁੰਡਲ। ਹਾਂਜੀ ਹਾਂਜੀ।
ਇੱਥੋਂ ਫਿਰ ਚਲੇ ਗਏ ਜੀ ਉਹ ਬਾਹਮਣੀ ਤੱਕ, ਪਿੰਡ ਬਾਹਮਣੀ ਤੱਕ ਜੰਗ ਚੱਲੀ ਆ।
ਹਾਂਜੀ। ਅੱਛਾ ਜੀ।
ਸਿੱਖਾਂ ਦੀ ਆਬਾਦੀ ਉਸ ਜ਼ਮਾਨੇ 1 ਲੱਖ ਆਬਾਦੀ ਸਿੱਖਾਂ ਦੀ ਕੋਲੋਂ ਟੋਟਲ।
ਹਾਂਜੀ।
ਉਹ 'ਚੋਂ ਕਰੀਬ 35 ਜਾਂ 40 ਹਜ਼ਾਰ ਸਿੰਘ ਇੱਕ ਦਿਨ ਸ਼ਹੀਦ ਹੋ ਗਏ ਸੀ, ਯਾਨੀ ਅੱਧੀ ਆਬਾਦੀ ਸਿੰਘਾਂ ਦੀ ਸ਼ਹੀਦ ਹੋ ਗਈ ਸੀ ਉਸ ਦਿਨ 'ਚ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਛਾ ਜੀ।
ਤੇ ਇੱਕ ਦਾ ਨਾਲ ਸੀਗਾ ਜੀ ਭੀਖਣ ਖਾਨ ਨਵਾਬ ਮਲੇਰਕੋਟਲਾ, ਇੱਕ ਲక్ష్ਮੀ ਸਹਾਇ ਜਿਹੜਾ ਸੀਗਾ ਇੱਥੇ ਦਾ ਰਾਏਕੋਟ ਦਾ, ਇੱਕ ਸਰਹੰਦ ਸੀਗਾ, ਸਰਹੰਦ ਦਾ ਨਵਾਬ ਸੀਗਾ।
ਹਾਂਜੀ। ਹਾਂਜੀ।
ਤਿੰਨ ਤਿੰਨ ਸੀਗੇ ਨਾਲ ਦੇ।
ਹਾਂਜੀ। ਹਾਂਜੀ।
ਤੇ ਸਿੰਘਾਂ ਨੇ ਫਿਰ ਉਹ ਜਦੋਂ ਸ਼ਾਮ ਨੂੰ ਉੱਥੇ ਸ਼ਹੀਦ ਕਰਕੇ ਹੋਏ ਸਿੰਘ, ਤੇ ਉੱਥੇ ਢਾਬ ਸੀਗੀ ਪਿੰਡ ਗਹਿਣਾ।
ਗਹਿਲਾ। ਮੋਮਾ ਗਹਿਲਾ।
ਢਾਬ ਤੇ ਇੱਕ ਪਾਸੇ ਸਿੰਘ ਪਾਣੀ, ਹਾਂ, ਇੱਕ ਪਾਸੇ ਸਿੰਘ ਪਾਣੀ ਪੀ ਰਹੇ ਸੀ ਤੇ ਦੂਜੇ ਪਾਸੇ ਉਹ ਫੌਜ ਪਾਣੀ ਪੀ ਰਹੀ ਸੀ।
ਹਾਂਜੀ। ਅੱਛਾ ਜੀ।
ਤੇ ਉੱਥੋਂ ਫਿਰ ਅਬਦਾਲੀ ਵਾਪਸ ਮੁੜ ਗਿਆ ਵੀ ਚਲੋ ਹੁਣ ਇਹ ਨਹੀਂ ਮੁੜ ਕੇ ਉੱਠਦੇ।
ਅੱਛਾ ਜੀ।
ਤੇ ਇਹ 1762 ਦੀ ਗੱਲ ਆ, ਕਿਉਂਕਿ 1761 'ਚ ਪਹਿਲਾਂ ਉਹਨੇ ਹਰਾਏ ਸੀ ਮਰਾਠੇ, ਮਰਾਠਿਆਂ ਮੁੜ ਕੇ ਹਮਲਾ ਨਹੀਂ ਕੀਤਾ ਸੀ।
ਅੱਛਾ ਜੀ। ਠੀਕ ਆ ਜੀ। ਹਾਂਜੀ।
ਤੇ ਉਹ ਕਹਿੰਦਾ ਕਿ ਮਰਾਠੇ ਤੇ ਸਿੱਖ ਦੋ ਹੀ ਤਾਕਤਾਂ ਨੇ, ਹੁਣ ਸਿੱਖ ਖਤਮ ਕਰਤੇ, ਹੁਣ ਕੋਈ ਬੋਲੂਗਾ ਨਹੀਂ ਮੇਰੇ ਮੂਹਰੇ।
ਹਾਂਜੀ। ਹਾਂਜੀ।
ਤੇ ਸ਼ਾਮ ਨੂੰ ਉਹਨੇ ਫਿਰ ਭੇਸ ਬਦਲ ਕੇ ਨਾ ਭੇਜੇ ਮੁਸਲਮਾਨ ਜਿਹੜੇ ਸੀਗੇ ਸਿੰਘਾਂ ਦੀ ਫੌਜ 'ਚ, ਵੀ ਦੇਖੋ ਕੀ ਕਹਿੰਦੇ ਰੋਂਦੇ ਗਾਉਂਦੇ, ਹਾਂ ਵੀ ਉਹ ਰੋਂਦੇ ਹੋਣਗੇ, ਕਰਲਾਉਂਦੇ ਹੋਣਗੇ, ਇੰਨੀ ਕੌਮ ਸ਼ਹੀਦ ਹੋ ਗਏ।
ਹਾਂਜੀ। ਭੇਖੀ ਭੇਜਿਆ ਵੀ ਪਤਾ ਕਰੋ। ਹਾਂ ਹਾਂ, ਬਈ 40-45% ਕੌਮ ਸ਼ਹੀਦ ਹੋ ਗਈ।
ਪਰ ਉਹਨਾਂ ਨੇ 50 ਬਣੀ ਲਾ ਲਓ ਤੁਸੀਂ, ਤੇ ਉਹਨਾਂ ਨੇ ਅਰਦਾਸ ਕੀਤੀ ਵੀ ਚਾਰ ਪਹਿਰ ਸੁੱਖ ਨਾਲ ਬਤੀਤ ਹੋਇਆ ਤੇ ਚਾਰ ਪਹਿਰ ਰਾਤ ਸੁੱਖ ਨਾਲ ਬਤੀਤ ਹੋਵੇ।
50%। ਹਾਂਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅਬਦਾਲੀ ਨੂੰ ਕਹਿੰਦਾ ਉਹ ਤਾਂ ਆਹ ਅਰਦਾਸਾਂ ਕਰੀ ਜਾਂਦੇ ਆ।
ਹਾਂਜੀ।
ਅਬਦਾਲੀ ਬੜਾ ਹੈਰਾਨ ਹੋਇਆ, ਕਹਿੰਦਾ ਚਲੋ ਕਰਦੇ ਹੋਣਗੇ ਅਰਦਾਸਾਂ, ਪਰ ਹੁਣ ਮੁੜ ਕੇ ਉੱਠਦੇ ਨਹੀਂ ਇਹ।
ਹਾਂਜੀ।
ਫਿਰ 3 ਮਹੀਨੇ ਬਾਅਦ ਹੀ ਪਹਿਲਾਂ ਤਾਂ ਜਿਹੜਾ ਭੀਖਣ ਖਾਂ ਉਹਦਾ ਕਤਲ ਕੀਤਾ, ਸਰਹੰਦ 'ਤੇ ਅਟੈਕ ਕੀਤਾ, ਲక్ష్ਮਣ ਸਹਾਇ ਜਿਹੜਾ ਸੀਗਾ ਰਾਏਕੋਟ ਵਾਲਾ ਉਹ ਮਾਰਿਆ ਸਿੰਘਾਂ ਨੇ।
ਅੱਛਾ ਜੀ। ਅੱਛਾ ਜੀ। ਠੀਕ ਆ ਜੀ।
ਤੇ ਉਹਨੂੰ ਖਬਰਾਂ ਪਹੁੰਚ ਗਈਆਂ ਵੀ ਉਹ ਤਾਂ ਭਾਈ ਬਦਲਾ ਲੈਣ ਵੀ ਲੱਗ ਗਏ, ਪੈ ਗਏ ਪਿੱਛੇ।
ਹੁਣ ਪੈ ਗਏ ਪਿੱਛੇ।
ਹੁਣ 3 ਮਹੀਨੇ ਬਾਅਦ ਹੀ, ਮਤਲਬ 3 ਮਹੀਨੇ ਲਾਏ ਨਹੀਂ ਤੇ ਮਰਾਠਿਆਂ ਦਾ ਮੁੜ ਕੇ ਬਦਲਾ ਲਿਆ ਨਹੀਂ ਅਬਦਾਲੀ ਤੋਂ, ਪਰ ਸਿੰਘਾਂ ਨੇ 3 ਮਹੀਨੇ ਦਾ ਹਿਸਾਬ ਦਾ ਬਰਾਬਰ ਕਰਤਾ ਸੀ।
ਹੂੰ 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 ਬਈ ਖਾਲਸਾ ਚੜਿਆ ਉੱਤੇ।
ਆ ਚੜਿਆ ਉੱਤੇ। ਤੇ ਉਹ ਦੇਖੋ ਘੋੜੇ ਘੱਟ ਹੀ ਸੌਂਦੇ ਸੀ, ਮੁੱਠੀ ਮੁੱਠੀ ਛੋਲੇ ਖਾਂਦੇ ਸੀ।
ਹਾਂਜੀ। ਵਾਹਿਗੁਰੂ।
ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਖੁਰਾਕ, ਉਹਨਾਂ ਕੋਲ ਨਾਮ ਦੀ ਪਾਵਰ ਸੀ, ਬਾਣੀ ਪੜ੍ਹਦੇ ਸੀ।
ਹਾਂਜੀ ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ।
ਉਹਨਾਂ ਦਾ ਜਿਹੜਾ ਨਿਤਨੇਮ ਵੀ 5 ਗ੍ਰੰਥੀ ਤੇ 10 ਗ੍ਰੰਥੀ।
ਬਿਲਕੁਲ ਬਿਲਕੁਲ। ਹਾਂਜੀ।
ਅਸਲੀ ਨਿਤਨੇਮ ਤਾਂ ਆਪਣਾ ਇਹ ਆ 5 ਗ੍ਰੰਥੀ 10 ਗ੍ਰੰਥੀ।
ਵਾਹਿਗੁਰੂ ਵਾਹਿਗੁਰੂ। ਹਾਂਜੀ।
ਇਹ ਜਿਹੜੇ ਆੜਾ ਨਿਤਨੇਮ ਆਪਾਂ ਕਰਦੇ ਹਾਂ ਤਾਂ ਅੰਮ੍ਰਿਤ ਸੰਚਾਰ ਦੀ ਬਾਣੀ ਆ,
ਪੰਜ ਗ੍ਰੰਥੀ ਤੇ 10 ਗ੍ਰੰਥੀ। ਹਾਂਜੀ, ਪੰਜ ਬਾਣੀਆਂ।
ਇਹ ਤਾਂ ਅੰਮ੍ਰਿਤ ਸੰਚਾਰ ਦੀ ਬਾਣੀ ਨੇ।
ਹਾਂਜੀ।
ਅਸਲ ਨੇ ਜਿਹੜੇ ਨਿਹੰਗ ਸਿੰਘ ਕਰਦੇ ਆ, ਨਿਹੰਗ ਸਿੰਘਾਂ ਨੂੰ ਜਾ ਕੇ ਪਤਾ ਲੱਗਦਾ, ਕਿਉਂਕਿ ਨਿਹੰਗ ਸਿੰਘਾਂ ਨੇ ਸਾਡੀ ਜਿਹੜੀ ਪੁਰਾਤਨ ਮਰਿਆਦਾ ਸੰਭਾਲੀ ਹੋਈ ਆ।
ਹਾਂਜੀ। ਹਾਂਜੀ।
ਨਿਹੰਗ ਸਿੰਘਾਂ ਨੂੰ ਤਾਂ ਹੀ ਲਾਡਲੀ ਫੌਜ ਕਹਿੰਦੇ ਨਾ, ਉਹ ਪੁਰਾਤਨ ਸਮਾਜ ਆਪਣੇ ਸੰਭਾਲ ਕੇ ਰੱਖੇ ਉਹਨਾਂ ਨੇ।
ਹਾਂਜੀ। ਬਹੁਤ ਵੱਡੀ ਹੈ ਜੀ ਨਿਹੰਗ ਸਿੰਘ ਦੀ।
ਖਾਸ ਤੌਰ ਤੇ ਦਸਮ ਗ੍ਰੰਥ ਆ ਹੁਣ ਜਿਹਨੂੰ ਰੱਦ ਕਰਨ ਨੂੰ ਫਿਰਦੇ ਸੀ, ਇਹ ਨਿਹੰਗ ਸਿੰਘਾਂ ਦੀ ਮਿਹਰਬਾਨੀ ਆ ਵੀ ਜਿਹੜਾ ਉਹ ਦਸਮ ਰੱਦ ਨਹੀਂ ਕਰ ਸਕੇ।
ਹਾਂਜੀ। ਹਾਂਜੀ ਹਾਂਜੀ।
ਇਹ ਦਸਮ ਗ੍ਰੰਥ ਦੀ ਜਿਹੜੀ ਮਰਿਆਦਾ ਬਹਾਲ ਰੱਖੀ ਉਹਨਾਂ ਨੇ।
ਹਾਂਜੀ।
ਤੇ ਗੱਲ ਆ ਵੀ ਉਦੋਂ ਜਿਹੜੇ ਸਿੰਘ ਘੋੜੇ ਘੱਟ ਹੀ ਸੌਂ ਰਹੇ ਸੀਗੇ, ਮੁੱਠੀ ਛੋਲੇ ਕਰ ਰਹੇ ਸੀ, ਔਰ ਜਿਹੜੇ ਮੂਹਰੇ ਅਬਦਾਲੀ ਦੇ ਸੀਗੇ ਜਿਹੜੇ ਗਾਜੀ ਆਏ ਸੀ ਨਾਲ, ਉਹ ਕਹਿੰਦੇ 8-8 ਫੁੱਟ ਦੇ ਸੀਗੇ, ਉਹਨਾਂ ਜੰਗ ਲੜਦੇ।
ਹਾਂਜੀ। ਹਾਂਜੀ। ਬਹੁਤ ਬੜੇ ਬੜੇ 8-8 7-7 ਫੁੱਟ। ਹਾਂਜੀ।
ਔਰ ਉਸ ਅਬਦਾਲੀ ਨਾਲ ਇੱਕ ਆਇਆ ਸੀਗਾ ਕਾਜੀ ਨੂਰ ਮੁਹੰਮਦੀਨ, ਨੂਰ ਮੁਹੰਮਦੀਨ, ਉਹ ਨਾਲ ਲਿਆਂਦਾ ਇੱਕ ਆਜੇ ਨੇ ਵੀ ਮੇਰੀ ਬਹਾਦਰੀ ਗੱਲਾਂ ਕਰੀ।
ਕਾਜੀ ਨੂਰ ਮੁਹੰਮਦੀਨ। ਹਾਂਜੀ। ਅੱਛਾ ਜੀ।
ਉਹ ਸਿੰਘਾਂ ਲਿਖਦੇ ਸੱਗ, ਸੱਗ ਕਹਿੰਦੇ ਕੁੱਤੇ ਨੂੰ।
ਅੱਛਾ ਜੀ।
ਫਾਰਸੀ 'ਚ ਕਹਿੰਦਾ ਵੀ ਇਹ ਸੱਗ ਨੇ, ਕੁੱਤੇ ਨੇ ਕਹਿੰਦਾ ਇਹ।
ਅੱਛਾ ਜੀ।
ਪਹਿਲਾਂ ਕੁੱਤੇ ਲੱਗਦੇ, ਪਰ ਬਾਅਦ 'ਚ ਉਹਨੇ ਸਿੰਘ ਦੇਖੇ ਨਹੀਂ ਕਦੇ ਉਹਨੇ।
ਅੱਛਾ ਜੀ।
ਉਹ ਪਹਿਲਾਂ ਕਹਿੰਦਾ ਵੀ ਸਾਡੇ ਗਾਜੀ ਐਂ ਕਰਨਗੇ, ਗਾਜੀ ਐਂ ਕਰਨਗੇ।
ਹੂੰ।
ਫਿਰ ਜੰਗ 'ਚ ਲੜਦੇ ਦੇਖੇ ਉਹਨੇ, ਫਿਰ ਉਹ ਸੁੰਨ ਰਹਿ ਗਿਆ ਦੇਖ ਕੇ।
ਹਾਂਜੀ।
ਉਹ ਕਹਿੰਦਾ ਨਹੀਂ, ਕਹਿੰਦਾ ਇਹ ਸੱਗ ਨਹੀਂ, ਕਹਿੰਦਾ ਸ਼ੇਰ ਨੇ ਕਹਿੰਦਾ ਇਹ।
ਇਹ ਸ਼ੇਰ ਨੇ।
ਉਹ ਵੀ ਕਹਿ ਗਿਆ ਸੀ, ਹਾਂ ਬੱਬਰ ਸ਼ੇਰ ਨੇ।
ਹਾਂ, ਇਹ ਬੱਬਰ ਸ਼ੇਰ ਨੇ ਖਾਲਸਾ।
ਤੇ ਗੱਲ ਚੱਲਦੀ ਵੀ ਨਾਮ ਦੀ ਪਾਵਰ ਸੀ।
ਵਾਹਿਗੁਰੂ।
ਨਿਤਨੇਮ ਕਰਦੇ ਸੀ, ਸਵੇਰੇ 12 ਵਜੇ ਉੱਠ ਕੇ ਇਸ਼ਨਾਨ ਕਰਕੇ ਬਹਿੰਦੇ ਸੀ।
ਹਾਂਜੀ ਹਾਂਜੀ।
8-8 9-9 ਘੰਟੇ ਨਿਤਨੇਮ ਸੀ ਉਹਨਾਂ ਦੇ। 9-9 ਘੰਟੇ ਨਿਤਨੇਮ ਕਰਕੇ ਫਿਰ ਉਹ ਜੰਗ ਲੜਦੇ ਸੀ।
ਹੂੰ, ਘੋੜੇ ਦੇ ਕਾਠੀਆਂ ਤੇ ਨਿਤਨੇਮ।
ਕਾਠੀਆਂ ਤੇ ਸੌਂ ਜਾਂਦੇ ਸੀ, ਕਾਠੀਆਂ ਜਾਗ ਪੈਂਦੇ ਸੀ।
ਹਾਂਜੀ
ਤੇ ਉਹ ਵੱਖਰੀ ਗੱਲ ਆ, ਉਹ ਤਾਂ ਉਹਨਾਂ ਦਾ ਆਪਾਂ ਉਹਨਾਂ ਦੀ ਨਾਂ ਹੀ ਆਪਾਂ ਖਾ ਰਹੇ ਹਾਂ, ਫਿਰ ਬੀਜਿਆ ਹੋਇਆ ਉਹਨਾਂ ਦਾ।
ਹਾਂਜੀ ਹਾਂਜੀ।
ਅੱਜ ਸਾਨੂੰ ਲੋਕ ਸਰਦਾਰ ਕਹਿ ਰਹੇ ਨੇ, ਇੱਜ਼ਤ ਕਰਦੇ ਨੇ, ਨਹੀਂ ਉਹਨਾਂ ਦਾ ਆਪਾਂ ਚਰਨਾਂ ਵਰਗੇ ਵੀ ਹੈ ਨਹੀਂ।
ਬਿਲਕੁਲ ਬਿਲਕੁਲ। ਹਾਂ, ਦਾੜੀਆਂ ਰੱਖੋ, ਬਾਲ ਰੱਖੋ, ਆਪਾਂ ਆਪਦੇ ਆਪਦੇ ਮੁੜ ਕੇ ਆਪਦੇ ਪਹਿਰਾਵੇ 'ਚ ਆਈਏ।
ਹਾਂ, ਨਿਤਨੇਮ ਕਰੋ, ਪੰਜਾਂ ਮਿੰਟ ਨਿਤਨੇਮ ਕਰੋ ਪਹਿਲਾਂ ਘੱਟੋ ਘੱਟ।
ਹਾਂ ਹਾਂ, ਪਹਿਲਾਂ ਪੰਜਾਂ ਬਾਣੀਆਂ ਦਾ ਕਰੋ, ਹੌਲੀ ਹੌਲੀ ਫਿਰ 10 ਗ੍ਰੰਥੀ ਦਾ ਵੀ ਕਰ ਲਓ।
ਹਾਂ, 10 ਗ੍ਰੰਥੀ, 5 ਗ੍ਰੰਥੀ।
ਹੈਂ ਜੀ। ਹਾਂਜੀ।
ਹਾਂਜੀ, ਉਹ ਆਪਣਾ ਇਤਿਹਾਸ ਆ, ਬਹੁਤ ਮਾਣਮੱਤਾ ਇਤਿਹਾਸ ਸਿੱਖਾਂ ਦਾ।
ਹੂੰ, ਕੇਸਾਧਾਰੀ ਹੋਵੋ, ਹੈਂ ਜੀ, ਬਾਣੀ ਬਾਣੇ ਦੇ ਨਾਲ ਜੁੜੋ।
ਹਾਂਜੀ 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 ਹਾਂਜੀ। ਹੁਣ ਜਿਵੇਂ ਕਹਿੰਦੇ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਕਿਨਾ ਫੌਜ ਨੇ ਅਟੈਕ ਕੀਤਾ ਸੀ, ਤੇ ਮੇਰੇ ਖਿਆਲ ਨਾਲ ਮੁਲਤਾਨ ਕਿਲ੍ਹਾ, ਕਿਹੜਾ ਕਿਲ੍ਹਾ, ਕਿਲ੍ਹਾ ਨਹੀਂ ਯਾਦ ਮੈਨੂੰ।
ਹਾਂਜੀ ਹਾਂਜੀ
ਤੋਪ ਸੀ ਜਮ ਜਮਾ ਤੋਪ ਹਲੇ ਵੀ ਖੜੀ ਆ ਲਾਹੌਰ 'ਚ ਉਹ।
ਹਾਂਜੀ ਹਾਂਜੀ। ਹਾਂ, ਦਮ ਜਮ ਜਮਾ।
ਹਾਂ, ਉਹ ਤੋਪ ਦਾ ਕਹਿੰਦੇ ਪਹੀਆ ਟੁੱਟ ਗਿਆ।
ਅੱਛਾ ਜੀ।
ਪਹੀਆ ਟੁੱਟ ਗਿਆ ਤੇ ਕਹਿੰਦੇ ਵੀ ਹੁਣ ਤੋਪ ਦੇ ਨਾਲ ਮੋਢਾ ਲਾਉਣਾ ਪਊ ਥੱਲੇ ਕਹਿੰਦੇ,
ਹਾਂ, ਵੀ ਤਾਂ ਚੱਲੂਗੀ।
ਤਾਂ ਚੱਲੂਗੀ। ਤੇ ਪਰ ਉਹ ਝਟਕਾ ਇੰਨਾ ਸੀ, ਉਹ ਤੋਪ ਤੋਂ ਡਿੱਗਣੀ ਜਿਹੜਾ ਚੱਲ ਮੋਢਾ ਲਾਊਗਾ,
ਹਾਂ, ਉਹ ਕਹਿੰਦੇ ਤੁੰਬਾ ਤੁੰਬਾ ਕਰਕੇ ਉੱਡ ਜਾਣਾ ਸੀ ਉਹਨੇ।
ਉੱਡ ਜਾਣਾ ਸੀਗਾ। ਵਿੱਚ ਕਹਿੰਦੇ ਇੱਕ ਜਸੂਸ ਭਾਜਾ ਪਾਇਆ ਸੀ, ਮੁਸਲਮਾਨਾਂ ਨੇ ਭੇਜਿਆ ਜਸੂਸ ਇੱਕ, ਉਹ ਵਰਦੀ ਪਾ ਕੇ ਆਇਆ ਸੀ ਨਿਹੰਗਾਂ ਵਾਂਗੂ ਹੀ।
ਹਾਂਜੀ ਹਾਂਜੀ।
ਉਹ ਜਸੂਸ ਲਿਖਦਾ, ਕਹਿੰਦਾ ਜਦੋਂ ਉੱਥੇ ਕਹਿੰਦੇ ਮੋਢਾ ਦੇਣ ਦੀ ਵਾਰੀ ਆਈ, ਲੜ ਪਏ ਕਹਿੰਦਾ।
ਲੜਾਈ ਹੋਣ ਲੱਗ ਗਈ ਉੱਥੇ ਕਹਿੰਦੇ। ਹਾਂਜੀ।
ਉਹ ਕਹਿੰਦਾ ਮੈਂ ਦੇਣਾ ਮੋਢਾ, ਮੈਂ ਦੇਣਾ। ਅੱਗੇ ਉਹਨਾਂ ਦਾ ਕਮਾਂਡਰ ਸੀ ਉਹਨਾਂ ਦਾ ਵੱਡਾ, ਕਹਿੰਦਾ ਸਾਰਾ ਮੈਂ ਕਮਾਂਡਰ, ਮੈਂ ਮੋਢਾ ਦਊਂ ਕਹਿੰਦਾ।
ਹੂੰ ਹੂੰ। ਉਹਨੂੰ ਜਸੂਸ ਨੂੰ ਐਂ ਲੱਗਿਆ ਵੀ ਮੌਤ ਤੋਂ ਡਰਦੇ ਲੜਦੇ ਕਰਦੇ ਆ।
ਤੇ ਉਹ ਕਹਿੰਦਾ ਮੂਹਰੇ ਮੂਹਰੇ ਆਏ ਤੇ ਕਹਿੰਦਾ ਸਾਨੂੰ ਕਮਾਂਡਰ ਨੇ ਦਿੱਤਾ।
ਹੈਂ ਜੀ।
ਉਸ ਤੋਂ ਬਾਅਦ ਕਹਿੰਦੇ ਬਾਰੀ ਲੈਣ ਲੱਗੀ, 12 ਕਹਿੰਦੇ ਸ਼ਹੀਦ ਹੋ ਗਏ।
ਹੂੰ, ਜਥੇਦਾਰ ਨੇ ਪਹਿਲਾਂ ਦਿੱਤਾ ਜੀ। ਹੈਂ।
ਉਹ ਜਸੂਸ ਲਿਖਦਾ ਨਾਲੇ ਕਹਿੰਦਾ ਮੁਸਲਮਾਨ ਸੀ, ਕਹਿੰਦਾ ਮੈਨੂੰ ਜੋਸ਼ ਚੜ ਗਿਆ ਵੀ ਮੈਂ ਵੀ ਮੋਢਾ ਦੇ ਦਾਂ।
ਵਾਹਿਗੁਰੂ ਵਾਹਿਗੁਰੂ।
ਕਹਿੰਦਾ ਮੈਨੂੰ ਜੋਸ਼ ਚੜ ਗਿਆ ਸਿੰਘਾਂ ਨੂੰ ਦੇਖ ਕੇ, ਪਰ ਕਹਿੰਦਾ ਮੈਂ ਅਗਰ ਮੋਢਾ ਦੇਤਾ ਅੱਜ, ਫਿਰ ਇਹ ਇਤਿਹਾਸ 'ਚ ਘਟਨਾ ਲਿਖਣੀ ਨਹੀਂ ਕਿਸੇ ਨੇ।
ਹੂੰ। ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਫਿਰ ਉਹ ਇਤਿਹਾਸ ਘਟਨਾ ਲਿਖੀ, ਮਹਾਰਾਜਾ ਰਣਜੀਤ ਸਿੰਘ ਸਾਹਮਣੇ ਪੇਸ਼ ਹੋਇਆ, ਕਹਿੰਦਾ ਜੀ ਮੈਂ ਜਸੂਸ ਸੀਗਾ ਜੀ ਮਹਾਰਾਜ, ਜਸੂਸੀ ਕਰਨ ਆਇਆ ਸੀ, ਪਰ ਮੈਂ ਤੁਹਾਡੀ ਆਹ ਬਹਾਦਰੀ ਦੇ ਕਾਇਲ ਹੋ ਗਿਆ।
ਹਾਂ।
ਫਿਰ ਮਹਾਰਾਜਾ ਰਣਜੀਤ ਸਿੰਘ ਨੇ ਫਿਰ ਬਹੁਤ ਨਾਮ ਤਾ ਉਹਨੂੰ, ਬਹੁਤ ਨਾਮ ਦੇ ਕੇ ਜਸੂਸ ਨੂੰ ਭੇਜਿਆ ਸੀਗਾ ਉਹਨੂੰ।
ਸ਼ਹੀਦੀਆਂ। ਵਾਹਿਗੁਰੂ। ਇਹ ਆ ਖਾਲਸਾ ਪੰਥ ਆਪਣਾ।
ਤੇ ਹਾਂਜੀ, ਜਿਵੇਂ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕੀਤਾ ਜੀ, ਉਹਨਾਂ ਨੇ ਵੀ ਕਿੰਨੇ 50 ਸਿੰਘ ਹੀ ਸੀ ਉਹਨਾਂ ਕੋਲ ਵੀ।
ਹੈਂ ਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਉਹਨਾਂ ਟੱਕਰ ਲਈ।
ਢੇਰੀਆਂ ਲਾਤੀਆਂ ਢੇਰੀਆਂ।
ਹਾਂ, ਕਿਉਂ ਇੱਕ ਤਾਂ ਜਾਟ ਸੀਗੇ, ਜੱਟਾਂ ਦਾ ਇਤਿਹਾਸ ਹੈਗਾ ਜੀ, ਕਹਿੰਦਾ ਜੱਟਾਂ ਦਾ ਇਤਿਹਾਸ, ਜੱਟਾਂ ਦਾ ਇਤਿਹਾਸ ਹੈ ਜੀ ਇਹ।
ਹਾਂਜੀ। ਹੂੰ। ਵਾਹਿਗੁਰੂ।
ਹਾਂਜੀ
ਬਹੁਤ ਵਧੀਆ ਜਾਣਕਾਰੀ ਬਾਬਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂਜੀ
ਆ ਕੁੱਪ ਰਹੀੜਾ ਜੀ ਆਪਣੇ ਨਾਲ ਆ, ਮੰਡੀ ਅਹਿਮਦਗੜ੍ਹ ਦੇ ਪਰਲੇ ਪਾਸੇ ਕੁੱਪ ਤੋਂ ਉਰੇ।
ਹਾਂਜੀ ਹਾਂਜੀ
ਠੀਕ ਆ ਜੀ, ਇੱਥੇ ਹੋਇਆ ਇਹ ਵੱਡਾ ਘੱਲੂਘਾਰਾ। ਆਪਾਂ ਨੂੰ ਇਹ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਨੇ, ਉੱਥੇ ਨਾ ਨਤਮਸਤਕ ਹੋਣਾ ਚਾਹੀਦਾ ਜਾ ਕੇ।
ਹਾਂਜੀ।
ਠੀਕ ਆ, ਇੱਥੇ ਹੀ ਬਹੁਤ ਵੱਡੀ ਲੜਾਈ ਹੋਈ ਆ, ਬਹੁਤ ਬੜੀ। ਤੇ ਧੰਨਵਾਦ ਬਾਬਾ ਜੀ ਬਹੁਤ ਬਹੁਤ ਤੁਹਾਡਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਬਈ ਚਲੋ ਯੋਧਿਓ।
ਦੇਖ ਲਓ ਖਾਲਸੇ ਨੇ, ਉਹ ਕਹਿੰਦੇ ਜਿਹੜੇ ਗਾਜੀ ਸੀ ਉਹ ਤੁੰਬਾ ਖਾਂਦੇ ਸੀ। ਹੈਂ ਬਾਬਾ ਜੀ?
ਦੁੰਬਾ, ਭੇਡ, ਭੇਡ ਨੂੰ ਦੁੰਬਾ ਕਹਿੰਦਾ, ਭੇਡ ਨੂੰ।
ਦੁੰਬਾ ਦੁੰਬਾ, ਹਾਂ, ਭੇਡ ਨੂੰ ਇੱਕ ਇੱਕ ਭੇਡ ਖਾ ਜਾਂਦੇ ਸੀ, ਭੇਡੂ ਦੁੰਬਾ ਐਡੇ ਐਡੇ ਸੀ, ਪਰ ਖਾਲਸੇ ਨੇ ਮਹਿਦੀ ਦਿੱਤੇ। ਹੈਂ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇਂ ਮੈਂ ਕਰੂੰ ਨਿਵਾਸ। ਹੈਂ। ਮਹਾਰਾਜ ਕਹਿੰਦੇ ਦਸਵੇਂ ਪਾਤਸ਼ਾਹ, ਸਿੰਘ ਨਹੀਂ ਮੈਨੂੰ ਪਿਆਰਾ, ਰਹਿਤ ਪਿਆਰੀ ਆ। ਖਾਲਸਾ ਸਿੱਖ ਨਹੀਂ ਪਿਆਰਾ ਮੈਨੂੰ, ਮਹਾਰਾਜ ਕਹਿੰਦੇ ਮੈਨੂੰ ਰਹਿਤ ਪਿਆਰੀ ਆ। ਜਿਹੜਾ ਕੇਸਾ ਧਾਰੀ ਆ, ਪੰਜ ਬਾਣੀਆਂ ਪੜ੍ਹਦਾ, ਬਾਣੀ ਬਾਣੇ ਦਾ ਪੱਕਾ, ਉਹ ਸਿੱਖ ਆ ਮੇਰਾ। ਹੈਂ, ਠੀਕ ਆ ਜੀ। ਇਹ ਪੱਕੇ ਹੋਵੋ ਹੌਲੀ ਹੌਲੀ ਹੌਲੀ, ਕੇਸਾ ਧਾਰੀ, ਪੰਜ ਬਾਣੀਆਂ, ਫੇਰ ਜਿਵੇਂ ਬਾਬਾ ਜੀ ਨੇ ਕਿਹਾ ਵੀ 10 ਗ੍ਰੰਥੀ ਹੈ ਜੀ, ਹੌਲੀ ਹੌਲੀ। ਦੇਖੋ ਨਾ ਹੁਣ ਕਈ ਬੰਦੇ ਵਿੱਚ ਬੋਲਣ ਵਾਲੇ ਤਾਂ ਸਾਰੇ ਕਹੀ ਜਾਂਦੇ ਹੁੰਦੇ ਆ ਹਨਾ। ਹੁਣ ਦੇਖੋ ਨਿਹੰਗ ਸਿੰਘਾਂ ਦਾ ਕਿੱਡੀ ਕੁਰਬਾਨੀ ਆ ਯਾਰ, ਉਹੀ ਬਾਣੇ 'ਚ ਰਹਿਣਾ ਹੈ, ਕਿੱਡੀ ਵੱਡੀ ਕੁਰਬਾਨੀ ਆ।
ਬਹੁਤ ਬਹੁਤ
ਵਾਹਿਗੁਰੂ ਵਾਹਿਗੁਰੂ। ਲਾਇਆ ਬਈ ਰੇਸ ਕੈ ਕਿਲੋਮੀਟਰ?
ਬੱਲੇ, ਸ਼ਾਬਾਸ਼ ਸ਼ਾਬਾਸ਼,
7 ਕਿਲੋਮੀਟਰ ਆ ਗਏ ਬਈ ਬੱਚੇ, 7 ਕਿਲੋਮੀਟਰ ਲਾ ਗਏ ਜੀ, ਦੇਖ ਲਓ ਹਨਾ।
ਆ ਬੱਲੇ, ਸ਼ਾਬਾਸ਼।
ਬਾਕੀ ਆ ਰਹੇ ਆ ਤੇ ਲੰਘੇ ਥੋੜੇ ਜਿਹੇ, ਲੰਘ ਵੀ ਗਏ ਉੱਧਰ, ਪਾਸ ਹੋ ਗਏ। ਹਾਂ, ਉਹ ਰੱਸਾ ਚੜ੍ਹਨ ਲੱਗ ਗਏ ਜਾ ਕੇ। ਬਾਕੀ ਆ ਗਏ ਮੁੰਡੇ। ਠੀਕ ਆ, ਗਰਾਊਂਡ ਸੀਗਾ ਗਿੱਲਾ। ਆ ਜਾਓ ਆ ਜਾਓ ਬਈ, ਆ ਜਾਓ, ਕਾਇਮ ਹੋ ਕੇ ਸਿਰੋ। ਆ ਲੈ ਅੱਜ ਇਹਨਾਂ ਦੀ ਰਨਿੰਗ ਲਵਾਤੀ। ਮੈਨੂੰ ਉਮੀਦ ਆ ਇਹ 20 ਕੁ ਮਿੰਟ ਚ ਮੁੜਿਆ ਏ। ਉਹ ਆਉਂਦੇ ਆ ਘੋੜੇ ਵਾਂਗੂ, ਦੇਖ ਲਾ 8 ਕਿਲੋਮੀਟਰ ਕਰਕੇ। ਬਸ ਟੈਕੇ ਟੈਕੇ ਪੁੱਤ, ਟੈਕੇ, ਕੋਈ ਨਾ ਟੈਕੇ। ਗੱਡੀ ਦੇਖ ਕੇ, ਇੱਧਰਲੇ ਪਾਸੇ ਗੱਡੀ ਦੇਖ ਕੇ। ਉਹ ਬੱਲੇ ਸੈਮ, ਤੇਰੇ ਸੈਮ। ਬਹੁਤ ਵਧੀਆ, ਬਹੁਤ ਵਧੀਆ। ਹੌਲੀ ਹੌਲੀ, ਕੋਈ ਨਾ, ਟਿਕਾ ਕੇ ਟਿਕਾ ਕੇ ਟਿਕਾ ਕੇ। ਆਪਦੇ ਫੂਡ ਲੈ ਜਾਓ, ਡਾਈਟ ਲੈ ਕੇ ਜਾਓ, ਡਾਈਟ। ਆ ਜਾਓ ਆ ਜਾਓ ਵੀ, ਆ ਜਾਓ ਸਿੰਘੋ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਹੈਂ, ਕੁਛ ਉਹ ਰੱਸਾ ਚੜ੍ਹਨ ਲੱਗ ਗਏ, ਪਹਿਲਾਂ ਆ ਗਏ। ਹੁਣ ਤੁਹਾਨੂੰ ਡਾਈਟ ਵੀ ਦਿਖਾਉਂਦੇ ਇਹਨਾਂ ਦੀ ਬਈ ਇਹ ਡਾਈਟ ਕੀ ਖਾਂਦੇ ਐਕਸਰਸਾਈਜ਼ ਕਰਕੇ ਆ ਕੇ। ਹੈਂ ਜੀ, ਆਹ ਡਾਈਟ ਆ ਇਹਨਾਂ ਦੀ।
ਸੋਇਆਬੀਨ ਪੁੰਗਰੀ ਹੋਈ ਤੇ ਛੋਲੇ ਪੁੰਗਰੇ ਹੋਏ, ਬੁੱਕਲ ਚ ਪਾ ਕੇ ਦਿਖਾ ਦੇ ਦੋਨਾਂ ਚ ਐਂ ਭਰ ਕੇ। ਆਹ ਡਾਈਟ ਆ ਜੀ, ਇਦੋਂ ਉੱਤੇ ਕੁਛ ਵੀ ਨਹੀਂ ਐਵੇਂ, ਠੀਕ ਆ ਨਾ? ਵਾਧੂ ਆ। ਗੁੱਡ ਗੁੱਡ, ਲਓ ਲਓ ਬਈ ਡਾਈਟ। ਹਾਂ, ਇੱਕ ਮੁੱਠੀ ਬਹੁਤ ਆ, ਵਾਧੂ ਆ, ਨਾਲ ਪਾਣੀ ਪਾਈ ਜਾ। ਬਹੁਤ ਵਧੀਆ, ਬਹੁਤ ਵਧੀਆ ਖਾਲਸਾ। ਹਾਂ, ਰੱਸਾ ਲਾਉਣਾ ਪੁੱਤ 15 ਗੇਰੀ, ਚੰਗਾ। ਹਾਂ, ਚਲੋ ਚਲੋ, ਬਾਕੀ ਤੁਸੀਂ ਵੀ ਉਧਰ ਪੰਜ ਕੁ ਜਾਣੇ ਰਹਿ ਪਓ ਇੱਥੇ, ਉਧਰ ਉਧਰ ਰੱਸੇ ਹੈਗੇ ਆ, ਉਧਰ ਰੱਸੇ ਜ਼ਿਆਦੇ ਬੰਨੇ। ਚਲੋ ਚਲੋ ਚਲੋ, ਦੋ ਤਿੰਨ ਜਾਣੇ ਹੋਰ ਚਲੇ ਜਾਓ ਯਾਰ ਉਧਰ, ਉਧਰ ਰੱਸੇ ਹੈਗੇ ਨੇ ਇੱਥੇ, ਫਿਰ ਉਨੀ ਫਿਰ ਉਹ ਪਈ ਜਾਂਦੀ ਹੈ ਤੁਹਾਨੂੰ ਰੈਸਟ। ਹਾਂ ਹਾਂ, ਲੈ ਲਓ ਲੈ ਲਓ ਲੈ ਲਓ ਡਾਈਟ ਪੁੱਤ, ਆਹ ਵਾਧੂ ਆ ਕੰਮ ਹਨਾ। ਫੇਰ ਰਗੜਾ ਰਗੜਾ ਫੇਰ ਬਣਾਵਾਂਗੇ, ਰਗੜੇ 'ਚ ਹੋਰ ਪਾਵਾਂਗੇ ਦੋ ਚਾਰ ਚੀਜ਼ਾਂ ਨਵੀਆਂ। ਇਹ ਪਾਉਣੀ ਹੁਣ ਤਾਂ ਆਪਾਂ ਦੱਸਿਆ, ਸਾਡੀ ਹੌਲੀ ਵੀ ਪਾਈ ਹੋਈ, ਇੱਕ ਭਾਰੀ ਪਾਈ ਹੋਈ ਆ, ਠੀਕ ਆ। ਉਹਨੂੰ ਹੌਲੀ ਨੂੰ 10 ਗੇਰੀ ਖਿੱਚ ਲਓ, 5 ਗੇਰੀ ਖਿੱਚ ਲਓ, ਲਗਾਤਾਰ 6 ਗੇਰੀ ਖਿੱਚ ਲਓ। ਹੁਣ ਉਹ ਉੱਧਰ ਜਾ ਕੇ ਰੱਸਾ ਚੜ੍ਹਨਗੇ ਬੱਚੇ ਆਪਣੇ, ਹੈਂ ਜੀ। ਚੱਲੇ ਆ, ਬਹੁਤ ਕਾਇਮ ਨੇ। ਕੱਲ੍ਹ 75 ਕਿੱਲੋ ਖੇਡੇ ਸੀ ਫੱਲੇ ਵਾਲਾ, ਵੈਸੇ ਨਵੇਂ ਸੀ ਸਾਰੇ ਮੁੰਡੇ ਆਪਣੇ 75 ਵਾਲੇ, ਤੇ 45 ਤੇ 55 ਵਾਲੇ ਤਾਂ ਆਪਣੇ ਸਟਾਰ ਹੀ ਨੇ ਟੀਮਾਂ ਆਪਣੇ ਕੋਲ, ਹਨਾ। ਯਾਨੀ 75 ਵਾਲਿਆਂ ਨੇ ਵੀ ਕੱਲ੍ਹ ਬਾਬੇ ਹੁਣਾਂ ਨੇ ਪੂਰਾ ਪ੍ਰਦਰਸ਼ਨ ਵਧੀਆ ਕੀਤਾ। ਉਹ ਉੱਥੇ ਹੁਣ ਰੱਸਾ ਲਾਉਣਗੇ 15 15 18 18 ਗੇਰੀ, ਠੀਕ ਆ ਜੀ। ਅੱਜ ਦੀ ਐਕਸਰਸਾਈਜ਼ ਇਹਨਾਂ ਦੀ ਹੋ ਜਾਣੀ ਆ। ਗਰਾਊਂਡ ਫਿਰ ਤਾਂ ਨਹੀਂ, ਗਰਾਊਂਡ ਹੈਗਾ ਗਿੱਲਾ, ਹਨਾ। ਇਹੀ ਆ ਬਾਈ। ਤੇ ਬਾਕੀ ਉਹ ਅਕੈਡਮੀ ਦਾ ਆਪਣਾ ਨੰਬਰ ਕਿੰਨਾ ਸੀ ਬਾਬਾ? ਤੁਹਾਡੇ ਨਹੀਂ ਯਾਦ ਰਹਿਣਾ ਤੁਸੀਂ ਜਾ। ਹਾਂਜੀ, ਅਕੈਡਮੀ ਦਾ ਆਪਣਾ ਨਵਾਂ ਨੰਬਰ ਆ ਜੀ 90563 97264, 90563 97264। ਇਹ ਅਕੈਡਮੀ ਦਾ ਨੰਬਰ ਆ ਜੀ। ਇਹ ਤੇ ਆਪਾਂ ਇਹ ਉਧਰੋਂ ਸਵੇਰੇ 9 ਵਜੇ ਤੋਂ ਬਾਅਦ ਕਾਲ ਕਰ ਸਕਦੇ ਹੋ, ਸ਼ਾਮ ਨੂੰ 4:30 ਵਜੇ ਤੋਂ ਬਾਅਦ ਕਾਲ ਕਰ ਸਕਦੇ ਹੋ, 7 ਵਜੇ ਤੱਕ। ਉਦੋਂ ਬਾਅਦ ਫੋਨ ਸੁੱਚ ਆਫ ਹੋ ਜਾਣਾ, ਰਾਤ ਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ 7 ਵਜੇ ਤੋਂ ਬਾਅਦ, ਠੀਕ ਆ ਜੀ। ਇਹ ਬੇਨਤੀ ਆ, ਇਹ ਬੇਨਤੀ ਮੰਨਿਓ। ਹਾਂਜੀ, ਨੰਬਰ ਦੁਬਾਰਾ ਫੇਰ ਕਰ ਲਓ, 95 9 ਸੌਰੀ 90563 90563 97264, ਠੀਕ ਆ ਜੀ।
ਚਲੋ ਬਈ, ਚਲੋ ਸ਼ੇਰੋ, ਚਲੋ ਚਲੋ ਫਤਿਹ ਸਿੰਘ। ਗੁੱਡ ਗੁੱਡ ਗੁੱਡ, ਟਿਕਾ ਕੇ। ਹਾਂ, ਕੋਈ ਨਾ, ਰੱਸਾ ਚਾਰ ਹੱਥ ਚੜ੍ਹ ਲਓ, ਛੇ ਹੱਥ ਚੜ੍ਹ ਲਓ, ਅੱਠ ਚੜ੍ਹ ਲਓ, 10 ਚੜ੍ਹ ਲਓ, ਠੀਕ ਆ। ਨੰਬਰ ਯਾਦ ਰੱਖਿਆ ਕਰੋ ਨਾਲੇ। ਇਹ ਪਸ਼ੂ ਨੇ ਜੀ, ਮੱਝਾਂ ਨੇ। ਆ ਕੱਟੀ ਆਪਣੀ, ਇਹ ਪਹਿਲਾਂ ਸੀ ਜਦੋਂ ਮੱਝ ਲਿਆਂਦੀ ਸੀ ਉਦੋਂ ਸੀਗੀ। ਆ ਮੱਝ ਆ ਦੁੱਧ ਵਾਲੀ ਸੂਈ ਹੋਈ ਆ, ਉਹ ਝੋਟੀ ਆ ਪਰੇ ਜੀ। ਆ ਮਸ਼ੀਨ ਆ। ਹੌਲੀ ਹੌਲੀ ਚਲੋ ਮਹਾਰਾਜ ਕਿਰਪਾ ਕਰਨਗੇ। ਤੇ ਬਸ ਬਹੁਤ ਆ, ਕਾਹਨੂੰ ਭਾਰ ਪਾਉਂਦੇ ਹੋ ਯਾਰ, ਔਰਲੀ ਖਿੱਚ ਲਾ। ਆਹਾ ਅਸੀਂ ਗਡਾਊਨ ਬਣਾਇਆ ਵਾ ਜੀ, ਅੱਗੇ ਵੀ ਦਿਖਾਇਆ ਸੀ। ਵੈਸੇ ਤੂੜੀ ਵਾਲੇ ਹੁਣ ਇੱਥੇ ਡਰਮਾਂ ਨੂੰ ਨਾ ਸੈੱਟ ਕਰਕੇ ਲਾ ਕੇ ਨਾ ਸਟੈਂਡ ਬਣਾਵਾਂਗੇ ਡਰਮਾਂ ਦੇ 5 5 4 4 4 ਫੁੱਟ ਦੇ। ਫੇਰ ਇੱਥੇ ਸਾਡੀ ਕਣਕ ਕੁਣਕ ਵਾਲੇ ਡਰਮ, ਇਹਨਾਂ ਦੀ ਚੀਜ਼ਾਂ ਇੱਥੇ ਲਾ ਦਾਂਗੇ ਗੇਟ। ਤੇ ਆਹ ਟਰੈਕਟਰ ਖੜਾ ਜੀ। ਬਾਬਾ ਜੀ ਸਟੈਂਡ ਥੱਲੇ ਰੱਖੋ, ਹਜੇ ਵੀ ਨਹੀਂ ਸਟੈਂਡ ਥੱਲੇ, ਸਟੈਂਡ ਥੱਲੇ, ਹੋਰ ਥੱਲੇ, ਹੋਰ ਥੱਲੇ। ਹਾਂ, ਇੱਥੇ ਇੱਥੇ ਇੱਥੇ। ਹੁਣ ਸਾਰਾ ਹੀ ਅੱਪਰ ਬੋਡੀ ਦਾ ਜ਼ੋਰ ਲਾ, ਝਟਕਾ ਨਹੀਂ ਮਾਰਨਾ ਭਾਈ ਸਾਹਿਬ, ਝਟਕਾ ਨਹੀਂ ਮਾਰਨਾ, ਝਟਕਾ ਮਾਰ ਰਿਹਾ ਕੱਲੀਆਂ ਬਾਹਾਂ ਨਾਲ। ਹਾਂ, ਤਾਂ ਹੀ ਤੁਹਾਨੂੰ ਕਹਿੰਦਾ ਵੀ ਵੇਟ ਹਿਸਾਬ ਦਾ ਪਾਓ। ਹਾਂ, ਉਹੀ ਵੱਧ ਖਿੱਚ ਲਓ, ਦੋ ਗੇਰੀ, ਦੋ ਗੇਰੀ ਖਿੱਚ ਲਓ, ਤਿੰਨ ਗੇਰੀ ਖਿੱਚ ਲਓ, ਤਿੰਨ ਗੇਰੀ, ਚਾਰ ਗੇਰੀ ਖਿੱਚ ਲਓ। ਜਿੰਨਾ ਸੈੱਟ ਲੰਬਾ ਖਿੱਚੋਗੇ ਉਨੀ ਹੀ ਬੈਸਟ ਆ ਭਾਰੇ ਨਾਲੋਂ। ਕੈ ਕੈ ਗੇਰੀ ਹੋ ਗਈ ਰੱਬੋਂ? ਪੌਣੀ 20 ਗੇਰੀ ਹੋ ਗਈ। ਰੱਸਾ ਵੈਰੀ ਗੁੱਡ, 20 ਗੇਰੀ ਰੱਸਾ ਹੋ ਗਿਆ, 20 ਗੇਰੀ ਪੌਣੀ। ਫਤਿਹ ਸਿੰਘ ਪੌਣੀ ਹੈਵੀ, ਵੈਰੀ ਗੁੱਡ। ਰੱਸਾ 8 ਗੇਰੀ ਕਰੋ, 20 ਗੇਰੀ ਪੂਰਾ ਪੁੱਤ ਬਣ ਕੇ, ਠੀਕ ਹੈ ਨਾ? ਇਹ ਕਮਾਈ ਆ, ਇਹ ਕਰੋ ਪੁੱਤ। ਆ ਲਓ, ਡਾਈਟ ਵੀ ਨਾਲ ਖਾਣੀ ਆ, ਛੋਲੇ ਲਓ, ਲਾਲਚ ਨਾਲ ਖਾਓ।
ਠੀਕ ਆ, ਖਾਓ, ਸਵਾਦ ਨਹੀਂ ਸਾਧਾਂ ਨੂੰ ਸਵਾਦਾਂ ਸੇ ਕੀ ਹੈਂ? ਯਾਨੀ ਸਿਰੇ ਦੀ ਖੇਡ ਆ, ਜਮਾ ਸਿਰੇ ਦੀ ਜਿਹਨੂੰ ਕਹਿੰਦੇ ਹੁੰਦੇ ਆ। ਆਹ ਪੁੰਗਰੀ ਹੋਈ ਚੀਜ਼ ਨਾ, ਇਦੋਂ ਉੱਤੇ ਤਾਂ ਹੈ ਹੀ ਨਹੀਂ ਕੁਛ। ਬਾਹਰ ਜਿੰਮਾਂ 'ਚ ਮਿਲਦੀ ਆ ਇਹ ਪੁੰਗਰੀ ਹੋਈ ਦਾਲ, ਮੂੰਗੀ ਦਾਲ, ਕਣਕ ਪੁੰਗਰੀ ਹੋਈ, ਸਾਰੀ ਚੰਗੀ ਹੋਈ ਹੈ ਤਾਂ। ਆਹ ਤਾਂ ਛੋਲੇ ਤੇ ਸੋਇਆਬੀਨ ਦਾ, ਇਹ ਤਾਂ ਸੋਨੇ ਤੇ ਸੁਹਾਗਾ ਹੀ ਆ। ਹੂੰ ਚੱਲ ਵੀ ਚੱਲ, ਖਾਲਸਾ ਹਿੱਲਣਾ ਨਹੀਂ ਹੈਗਾ ਪੁੱਤ ਜੀ, ਬੋਡੀ ਹਿੱਲਣਾ ਮਤਲਬ ਨਹੀਂ। ਲੋਅਰ ਪੋਰਸ਼ਨ ਹੋਰ ਚਿੱਤਰ ਬੈਕ ਥੱਲੇ ਕਰੋ। ਗੁੱਡ ਗੁੱਡ, ਬਹੁਤ ਵਧੀਆ। ਹਾਂ, ਬਸ ਦੇਖਣ ਦੀ ਲੋੜ, ਲੀਰ ਬੰਨੀ ਹੋਈ ਆ, ਲੀਰ ਆ ਜਾਣੀ ਆਪੇ, ਤਾਂ ਝਾਕਣ ਦੀ ਲੋੜ। ਚੱਲ ਡਬਲ। ਹਾਂ ਚੱਲ ਬਈ ਚੱਲ ਫਤਿਹ ਸਿੰਘ, ਇੱਕ ਗੇਰੀ ਹੋਰ, ਚੱਲ ਚੱਲ ਗੁਜਰਾ, ਇੱਕ ਗੇਰੀ ਹੋਰ। ਹਾਂ ਗੁੱਡ। ਵੇਟ ਪਾਉਣ ਦੀ ਲੋੜ ਨਹੀਂ। ਪਹਿਲੇ ਪੰਜ ਹੱਥ ਪੰਜ ਸੈੱਟ ਲਾ ਲਓ, ਤਿੰਨ ਤਿੰਨ ਦੇ ਜਾਂ ਚਾਰ ਚਾਰ ਦੇ, ਫਿਰ ਤਿੰਨ ਤਿੰਨ ਦੇ ਲਾ ਲਓ, ਫਿਰ ਦੋ ਦੋ ਦੇ ਲਾ ਲਓ। ਠੀਕ ਆ, ਥੱਲੇ ਨੂੰ ਆਈ ਜਾਓ। ਖੱਚੇ ਗੇਰੀ ਹੋਰ ਹੁਣ ਪੁੱਤ ਬਣ ਕੇ। ਚੌਥਾ ਮਾਰ। ਹਾਂ, ਲੱਗਦਾ ਨਾ ਪਤਾ। ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ, ਗੁੱਡ। ਪੰਜਵੀਂ, ਬਹੁਤ ਵਧੀਆ। ਪੰਜ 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 ਦੇ, ਪੰਜ ਚਾਰ ਚਾਰ ਦੇ, ਪੰਜ ਤਿੰਨ ਤਿੰਨ ਦੇ, ਪੰਜ ਦੋ ਦੋ ਦੇ, 25 ਸੈੱਟ ਹੋ ਗਿਆ।